ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਹੋਵੋਗੇ ਤੇ ਤੰਦਰੁਸਤ ਹੋਵੋਗੇ ਤੇ ਠੰਡ ਤੋਂ ਬਚੇ ਹੋਵੋਗੇ। ਤੇ ਠੰਡ ਤੋਂ ਭਾਈ ਬਚ ਕੇ ਵੀ ਰਹੋ, ਬਹੁਤ ਜ਼ਿਆਦਾ ਠੰਡ ਹੋ ਗਈ। ਤੇ ਅੱਜ ਟਾਈਮ ਵੱਜ ਗਏ ਜੀ ਇੱਕ ਵੱਜਣ ਵਾਲਾ ਤੇ ਮੈਂ ਅੱਜ ਠੀਕ ਨਹੀਂ ਹੈਗੀ। ਮੇਰੇ ਰਾਤ ਦੀਆਂ ਲੱਤਾਂ ਬਹੁਤ ਜ਼ਿਆਦਾ ਦਰਦ ਕਰਦੀਆਂ ਨੇ, ਕਿਉਂਕਿ ਠੰਡ ਜਦੋਂ ਹੋ ਜਾਂਦੀ ਹੈ ਫਿਰ ਮੇਰੀ ਲੱਤਾਂ ਦਰਦ ਕਰਨ ਲੱਗ ਜਾਂਦੀਆਂ ਨੇ। ਤੇ ਬੱਚੇ ਅੱਜ ਘਰ ਨੇ, ਉਹ ਬੈਠੇ ਨੇ। ਅੱਜ ਇਹਨਾਂ ਦਾ ਸਕੂਲ ਆਫ ਸੀਗਾ ਤਾਂ ਕਰਕੇ, ਤੇ ਅੱਜ ਇਹ ਵੀ ਗਏ ਨਹੀਂ ਹੈਗੇ ਸਕੂਲ 'ਚ। ਕੱਲ੍ਹ ਗਏ ਸੀਗੇ, ਅੱਜ ਫਿਰ ਕੱਲ੍ਹ ਫਿਰ ਛੁੱਟੀ ਹੋਣੀ, ਮੰਡੇ ਨੂੰ ਫਿਰ ਜਾਣਗੇ। ਤੇ ਰਾਤ ਤਾਂ ਮੈਂ ਰੋਣੇ ਲੱਗ ਗਈ ਸੀ। ਰਾਤ ਮੇਰੇ ਇੰਨੀਆਂ ਜ਼ਿਆਦਾ ਦਰਦ ਹੁੰਦੀਆਂ ਸੀ ਨਾ, ਬਹੁਤ ਜ਼ਿਆਦਾ ਪੇਨ ਹੁੰਦੀ ਸੀਗੀ। ਤੇ ਰਾਤ ਤਾਂ ਨਾ ਇੰਨੀ ਜ਼ਿਆਦਾ ਠੰਡ ਸੀਗੀ ਤੇ ਫਿਰ ਹੀਟਰ ਚਲਾਉਣਾ ਪਿਆ। ਇਹ ਹੀਟਰ ਮੈਂ ਤਾਂ ਲੱਤਾਂ ਦੇ ਕੋਲੇ ਲਾ ਕੇ ਪਈ, ਫਿਰ ਕਿਤੇ ਜਾ ਕੇ ਮੈਨੂੰ ਲੱਤਾਂ ਦਰਦ ਹਟਿਆ। ਇਹ ਜਦੋਂ ਸਹਿਜ ਛੋਟੀ ਸੀ ਨਾ, ਸਹਿਜ ਹੋਈ ਸੀਗੀ, ਉਦੋਂ ਇਹਦੇ ਪਾਪਾ ਨੇ ਲਿਆਂਦਾ ਸੀਗਾ। ਤੇ ਹੁਣ ਕਦੇ ਕਦੇ ਫਿਰ ਅਸੀਂ ਯੂਜ਼ ਕਰ ਲੈਂਦੇ ਜਦੋਂ ਜ਼ਿਆਦਾ ਠੰਡ ਹੁੰਦੀ ਆ। ਫਿਰ ਰਾਤ ਇਹਦੇ ਸਹਿਜ ਦੇ ਪਾਪਾ ਨੇ ਕੱਢ ਕੇ ਲਾਏ ਆ, ਕਿਉਂਕਿ ਇੰਨੀ ਜ਼ਿਆਦਾ ਠੰਡ ਸੀ ਨਾ ਰਾਤ। ਇੱਕ ਮੇਰੀਆਂ ਲੱਤਾਂ ਨਾ ਦਰਦ ਜਦੋਂ ਕਰਦੀਆਂ ਨੇ, ਬਹੁਤ ਜ਼ਿਆਦਾ ਦਰਦ ਕਰਨ ਲੱਗ ਜਾਂਦੀਆਂ ਨੇ। ਬਸ ਠੰਡ 'ਚ ਮੈਨੂੰ ਇਸੇ ਕਰਕੇ ਠੰਡ ਨਹੀਂ ਪਸੰਦ ਹੈਗੀ। ਠੰਡ 'ਚ ਮੇਰੀ ਲੱਤਾਂ ਨਹੀਂ ਹਟਦੀਆਂ ਹੈਗੀਆਂ। ਜਦੋਂ ਫਿਰ ਗਰਮ ਹੋ ਜਾਂਦੀਆਂ, ਮਤਲਬ ਕਿ ਨਿੱਘ ਆ ਜਾਂਦਾ ਲੱਤਾਂ ਨੂੰ, ਫਿਰ ਹਟ ਜਾਂਦੀਆਂ ਨੇ। ਉਹਨਾਂ ਟਾਈਮ ਜਿੰਨਾ ਟਾਈਮ ਆਪਾਂ ਕੰਮ ਕਰਦੇ ਫਿਰਦੇ ਹਾਂ ਠੰਡ ਦੇ ਵਿੱਚ ਜਾਂ ਠੰਡ ਲੱਗ ਰਹੀ ਹੈ ਲੱਤਾਂ ਨੂੰ ਕੁਛ। ਕੱਲ੍ਹ ਮੈਨੂੰ ਠੰਡ ਕੱਪੜੇ ਧੋਣ ਤੋਂ ਬਾਅਦ ਠੰਡ ਚੜ੍ਹ ਗਈ ਸੀਗੀ ਕਾਫੀ ਜ਼ਿਆਦਾ। ਫਿਰ ਮੈਨੂੰ ਇੰਨੀ ਠੰਡ ਲੱਗੀ ਗਈ ਆ ਰਾਤ ਤਾਂ ਫਿਰ ਮੈਨੂੰ ਦਸ ਹੋਈ ਰਹੀ ਆ, ਢੂਹੀ ਵੀ ਨਾਲ ਬਹੁਤ ਜ਼ਿਆਦਾ ਦੁਖੀ ਆ। ਫਿਰ ਮੈਂ ਤਾਂ ਮੂਹਰੇ ਬੈਠ ਕੇ ਐਨ ਚੰਗੀ ਤਰ੍ਹਾਂ ਰਾਤ ਨੂੰ ਲਾ ਕੇ ਰੱਖਿਆ ਸੀ। ਹੁਣ ਤਾਂ ਨਹੀਂ ਲਾਉਣਾ, ਹੁਣ ਤਾਂ ਠੀਕ ਆ ਹਜੇ। ਤੇ ਕਿਉਂਕਿ ਹੁਣ ਰਜਾਈ 'ਚ ਬੈਠੀ ਹਾਂ, ਦੇਖੋ ਲੱਤਾਂ ਢੱਕ ਕੇ ਆਪਣੀਆਂ ਬੈਠੀ ਹਾਂ, ਕਿਉਂਕਿ ਮੈਨੂੰ ਇਹੀ ਪ੍ਰੋਬਲਮ ਹੋ ਜਾਂਦੀ ਹੈ ਠੰਡ ਦੇ ਵਿੱਚ। ਕਹਿੰਦੇ ਵੀ ਛਿਲੇ ਦੇ ਵਿੱਚ ਹਵਾ ਲੱਗੀ ਹੋਈ ਆ, ਤਾਂ ਕਰਕੇ ਇੱਕਣ ਹੁੰਦਾ ਏ। ਸਾਡੇ ਉਰੇ ਇੱਕ ਬੀਬੀ ਨੇ, ਉਹ ਦੱਸ ਦਿੰਦੇ ਨੇ ਵੀ ਮਤਲਬ ਕਿ ਉਹ ਕਹਿੰਦੇ ਛਿਲੇ ਦੇ ਵਿੱਚ ਹਵਾ ਲੱਗੀ ਹੋਈ ਹੈ ਲੱਤਾਂ ਨੂੰ, ਕਿਉਂਕਿ ਮੇਰੇ ਲੱਤਾਂ 'ਚ ਹੋ ਵੀ ਸਕਦਾ ਜੀ, ਲੱਗੀ ਹੋ ਸਕਦੀ ਹੈ, ਕਿਉਂਕਿ ਜਨਵਰੀ ਦੇ ਵਿੱਚ ਤਾਂ ਅਵੀਜੋਤ ਹੋਇਆ ਸੀ। ਦੇਖ ਲਓ ਕਿੰਨੀ ਠੰਡ ਹੁੰਦੀ ਹੈ। ਦਸ ਜਨਵਰੀ ਨੂੰ ਹੋਇਆ ਸੀ ਅਵੀਜੋਤ ਅਤੇ ਸਹਿਜ ਹੋਈ ਸੀਗੀ ਨਵੰਬਰ 'ਚ, ਤਿੰਨ ਨਵੰਬਰ ਨੂੰ, ਕਿਉਂਕਿ ਸਹਿਜ ਤੋਂ ਬਾਅਦ ਹੋਣ ਤੋਂ ਬਾਅਦ ਵੀ ਠੰਡ ਸਟਾਰਟ ਸੀਗੀ। ਅਵੀਜੋਤ ਦੀ ਵਾਰ ਨੂੰ ਤਾਂ ਹੈ ਹੀ। ਦੇਖ ਲਓ ਹੁਣ ਆਹ ਕੀ ਹਾਲ ਆ, ਦੇਖ ਲਓ ਠੰਡ ਦਾ ਹੈ ਨਾ। ਬਹੁਤ ਠੰਡ ਦੇ ਵਿੱਚ ਹੋਇਆ ਸੀਗਾ ਦਸ ਤਰੀਕ ਨੂੰ। ਉਦੋਂ ਤਾਂ ਇੰਨੀ ਜ਼ਿਆਦਾ ਧੁੰਦ ਪੈ ਰਹੀ ਸੀਗੀ, ਬਹੁਤ ਜ਼ਿਆਦਾ, ਜਦੋਂ ਇਹ ਹੋਇਆ ਸੀਗਾ ਵੀ। ਤਾਂ ਕਰਕੇ ਫਿਰ ਮੇਰੀਆਂ ਨਾ ਲੱਤਾਂ ਬਹੁਤ ਰੱਖੀ ਆ, ਕੇਅਰ ਵੀ ਬਹੁਤ ਕੀਤੀ ਆ। ਪਤਾ ਨਹੀਂ ਤਾਂ ਮੈਂ ਸਵਾ ਮਹੀਨੇ ਬਾਅਦ ਇਹਨੂੰ ਉਰੇ ਲੈ ਕੇ ਆ ਗਈ ਸੀਗੀ। ਉਹ ਤੋਂ ਬਾਅਦ ਫਿਰ ਇਹ ਬਿਮਾਰ ਹੋਇਆ ਏ ਉਰੇ ਆ ਕੇ ਹੀ ਉਰੇ ਆ ਕੇ ਹੀ ਫਿਰ ਮੇਰੇ ਹਵਾ ਲੱਗੀ ਆ। ਜਿਵੇਂ ਹੁਣ ਮੈਂ ਆਂਟੀ ਰੱਖ ਲਈ ਸੀਗੀ, ਮੈਂ ਪੋਚੇ ਲਈ ਰੱਖ ਲਈ ਸੀ ਇਕੱਲੇ ਆਂਟੀ ਆਂਟੀ ਪੋਚਾ ਪੋਚਾ ਲਾਉਂਦੇ ਹੁੰਦੇ ਸੀਗੇ। ਮੈਂ ਕੱਪੜੇ ਵਗੈਰਾ ਆਪੇ ਧੋਂਦੀ ਹੁੰਦੀ ਸੀ, ਕਿਉਂਕਿ ਜਦ ਆਪਾਂ ਕੱਪੜੇ ਵੀ ਚਾਹੇ ਬੇਸ਼ੱਕ ਆਪਾਂ ਤਾਜ਼ਾ ਪਾਣੀ ਭਰੀਏ, ਫਿਰ ਵੀ ਹਵਾ ਲੱਗ ਜਾਂਦੀ ਆ। ਉਹਦੇ ਨਾਲ ਨਾ ਫਿਰ ਮੈਂ ਬਹੁਤ ਜ਼ਿਆਦਾ ਮੇਰੀਆਂ ਲੱਤਾਂ, ਜਦ ਤੋਂ ਮੇਰੀ ਲੱਤਾਂ ਨਹੀਂ ਠੀਕ ਆਈਆਂ ਹੈਗੀਆਂ, ਲੱਤਾਂ 'ਚ ਜਦ ਦਰਦ ਹੁੰਦਾ ਨਾ ਫਿਰ ਮੇਰੀ ਜਾਨ ਨਿਕਲਦੀ ਆ। ਤੇ ਬਸ ਜੀ ਹੁਣ ਰੋਟੀ ਹੁਣ ਖਾ ਕੇ ਹਟੀ ਹਾਂ ਇੱਕ ਵਜੇ, ਇੱਕ ਵੱਜਣੇ ਵਾਲਾ ਏ।
ਕੰਮ ਸਹਿਜ
ਸਬਜ਼ੀ ਬਹੁਤ ਟੇਸਟੀ ਸੀਗੀ ਗਾਇਸ, ਬਹੁਤ ਟੇਸਟੀ ਆਲੂਆਂ ਦੀ।
ਇਕੱਲੇ ਆਲੂਆਂ, ਜਿਹੜੇ ਰਾਤ ਆਲੂ ਬਚੇ ਸੀਗੇ, ਉਹੀ ਫਿਰ ਮੈਂ ਤੜਕਾ ਲਾਤਾ ਸੀਗਾ ਉਹਨਾਂ ਨੂੰ। ਅਤੇ ਸਹਿਜ ਨੇ ਵਿਚਾਰੀ ਨੇ ਝਾੜੂ ਪੋਚਾ ਸਹਿਜ ਨੇ ਕਰਤਾ, ਕਹਿੰਦੀ ਮੰਮਾ ਮੈਂ ਕਰ ਦਿੰਦੀ ਹਾਂ। ਅਤੇ ਬਾਕੀ ਕਿਚਨ ਵਗੈਰਾ ਸਾਰਾ ਕੰਮ ਆਪਣੇ ਨਿਬੇੜ ਕੇ ਹੁਣ ਫ੍ਰੀ ਹੋ ਕੇ ਬੈਠੇ ਹਾਂ। ਅੱਜ ਬਲੌਗ ਵੀ ਨਹੀਂ ਪਾਇਆ ਹੈਗਾ, ਬਲੌਗ ਹੁਣ ਮੈਂ ਪਾਉਂਦੀ ਹਾਂ ਜਾ ਕੇ। ਅਤੇ ਬਾਕੀ ਜੀ ਆਪਾਂ ਫਿਰ ਮਿਲਦੇ ਹਾਂ ਤੁਹਾਨੂੰ, ਬਣੇ ਰਹੋ ਜੀ ਮੇਰੀ ਵੀਡੀਓ ਦੇ ਨਾਲ। ਹਾਂਜੀ, ਇੱਥੇ ਪੰਜ ਕੁ ਦਾ ਟਾਈਮ ਹੋ ਗਿਆ ਸੀ, ਮੈਂ ਭੁੱਲ ਗਈ ਸੀਗੀ। ਮੈਂ ਕੱਪੜੇ ਪਏ ਸੀਗੇ ਬਾਹਰ, ਧੁੱਪ ਨਿਕਲੀ ਸੀ ਥੋੜ੍ਹੀ ਜਿਹੀ, ਫਿਰ ਮੈਂ ਬਾਹਰ ਕੱਢਤੇ ਸੀਗੇ ਇਹਨਾਂ ਨੂੰ। ਹੁਣ ਮੈਂ ਕਰ ਰਹੀ ਹਾਂ ਅੰਦਰ, ਅਤੇ ਮੈਂ ਕਿਹਾ ਚਲੋ ਅੰਦਰ ਰੱਖ ਦਿੰਦੀ ਹਾਂ, ਯਾਦ ਨਹੀਂ ਸੀ, ਭੁੱਲ ਗਈ ਸੀਗੀ ਮੈਂ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਆਹ ਦੇਖੋ ਜੀ, ਪਾਪਾ ਕੱਟ ਰਹੇ ਆ ਸਬਜ਼ੀ। ਪਾਪਾ, ਕਿਹੜੀ ਸਬਜ਼ੀ ਹੈ ਇਹ?
ਕਟਰ ਦੀ।
ਪਾਪਾ ਬਣਾਉਣਗੇ,
ਇਹ ਹੈ ਹਰਾ ਮੁਰਗਾ।
ਹਰਾ ਮੁਰਗਾ।
ਪਾਪਾ ਬਣਾਉਣਗੇ, ਠੀਕ ਆ।
ਇਹ ਹੈ ਹਰਾ ਮੁਰਗਾ। ਮੈਂ ਬਣਾਉਣ ਲੱਗਿਆ ਸਬਜ਼ੀ ਜੀ ਅੱਜ ਬਹੁਤ ਸਾਲਾਂ ਬਾਅਦ,
ਹਾਏ, ਬਹੁਤ ਸਾਲਾਂ ਬਾਅਦ ਬਣਾਈ। ਬਣਾਈ ਕਿੱਦਣ ਹੈ ਦੱਸੋ ਪਹਿਲਾਂ, ਬਣਾਈ ਕਿੱਦਣ ਆ?
ਵਰਿਆਂ ਬਾਅਦ, ਬਹੁਤ ਵਰਿਆਂ ਬਾਅਦ ਸਬਜ਼ੀ ਬਣਾਉਣ ਲੱਗਿਆ ਜੀ ਮੈਂ, ਉਹ ਵੀ ਹਰਾ ਮੁਰਗਾ।
ਹੈਂ? ਪਾਪਾ ਨੂੰ ਐ ਪੁੱਛੀਗਾ, ਪਾਪਾ ਮੰਮਾ ਜਿੱਦਣ ਜਿੱਦਣ ਦੇ ਆਏ ਆ ਉਦਣ ਤਾਂ ਕਦੇ ਬਣਾਈ ਆ ਸਬਜ਼ੀ ਇੱਕ ਰਾਈਸ ਤੋਂ ਬਿਨਾਂ?
ਹਾਂਜੀ, ਦੱਸਿਓ ਬਣਾਈਏ ਕਦੇ?
ਮੈਨੂੰ ਆਉਂਦੀ ਨਹੀਂ।
ਬਣਾਉਂਦੀ ਨੂੰ।
ਪਾਪਾ ਬਣਾਉਣਗੇ, ਤੁਹਾਨੂੰ ਦਿਖਾਵਾਂਗੇ ਜੀ ਕਿਵੇਂ ਬਣਾਉਂਦੇ ਨੇ। ਤੂੰ ਇਹਨਾਂ ਨੂੰ ਆਪਾਂ ਦੇਖਾਂਗੇ ਆਪਾਂ ਇਹਨਾਂ ਨੂੰ ਬਣਾਉਂਦੇ ਹੋਏ ਸਬਜ਼ੀ।
ਪਾਪਾ, ਤੁਸੀਂ ਬਣਾ ਲੈ ਕੇ ਦੇਖ ਲਓ। ਆਉਂਦੀ ਤਾਂ ਹੈ ਨਹੀਂ ਪਾਪਾ ਨੂੰ।
ਪਾਪਾ ਬਣਾਉਣਗੇ।
ਬਣਾਉਣਗੇ।
ਹੋਰ ਖਾ ਲਿਓ ਪਾਪਾ ਦੀ ਬਣੀ ਸਬਜ਼ੀ।
ਓ ਮਾਈ ਗੋਡ, ਇਹ ਤਾਂ ਕਿੱਡਾ ਸੀ, ਇਹ ਕਿੰਨਾ ਕੁ ਰਹਿ ਗਿਆ।
ਇਹ ਤਾਂ ਕੱਟਿਆ ਕਟਾਇਆ ਲਿਆਉਣਾ ਨਹੀਂ ਇਹ ਹੁਣ ਪਤਾ ਕਿੱਥੋਂ ਮਿਲਦਾ ਇਹ? ਹੁਣ ਜਿੱਥੇ ਤੁਹਾਨੂੰ ਮੈਂ ਉੱਧਰ ਨਹੀਂ ਸੀ ਭੇਜਿਆ ਲੈਣ ਵਾਸਤੇ, ਉੱਥੋਂ ਲੈ ਕੇ ਆਇਓ। ਉੱਥੇ ਉਹ ਰੇਹੜੀਆਂ ਤੇ ਨਾ ਕੱਟੇ ਕਟਾਏ ਰੱਖਦੇ ਆ, ਉਹਦੇ 'ਚ ਮੰਡੀ 'ਚ ਵੀ ਹੋਣਗੇ ਵਾਧੂ ਕੱਟੇ ਕਟਾਏ।
ਮੰਡੀ 'ਚ?
ਕੱਟਾ ਕਟਾ, ਹਾਏ ਆ ਪਾਉਣੇ ਵਾਲਾ ਇਹ ਤਾਂ ਪੀਸ ਨਾ ਇੰਨੇ
ਪਤਾ ਮੈਨੂੰ ਇਹ ਤਾਂ ਪਾਉ।
ਮੰਮਾ, ਇਹ ਤਾਂ ਕਿੱਡਾ ਸੀ, ਕਿੰਨੂੰ ਕੁ ਰਹਿ ਗਿਆ।
ਛੋਟੇ ਕਰੋ।
ਚੱਲ ਲਿਆਓ ਕਰਕੇ
ਕਿਆ?
ਇਹਦੇ 'ਚ ਕੱਢ ਲਓ,
ਲਿਆ।
ਆਹ ਬੀਜ ਕੱਢ ਦਿਓ ਵਿੱਚੋਂ।
ਦੇਖੋ ਗਾਇਸ।
ਆਹ ਲਓ, ਉੱਥੇ ਤੋਂ
देखो गाइस, ऐसे इसको क- पहले छीलते हैं हरे मुर्गे को।
ਪਹਿਲਾਂ ਹੱਥਾਂ ਨੂੰ ਤੇਲ ਲਾਉਣਾ
ਜਿਹੜੀਆਂ ਲਾਲਾਂ ਐ ਲੱਗਦੀਆਂ ਨੇ,
ਲਾ ਲਾ।
ਇਹ ਪਹਿਲੇ ਰੋਣ ਲੱਗ ਜਾਂਦਾ ਵਿਚਾਰਾ ਕੱਟਣ ਲੱਗੇ।
ਇਹ ਨਾ, ਉੱਥੇ ਤੋਂ ਕੱਟਿਆ ਕਟਾਇਆ ਲਿਆਇਓ।
ਗ- ਪਾਪਾ, ਤੁਸੀਂ ਤੇਲ ਤਾਂ ਲਾਇਆ ਤਾਂ ਵੀ ਲੱਗੀ ਜਾਂਦੀ ਹੈ ਤਾਂ।
ਇਹ ਲੱਗਦੀਆਂ ਨੇ ਇਹਦੇ ਚ ਥੋੜੀ। ਇੰਨਾ ਬਰੀਕ ਨਾ ਕੱਟੋ,
ਇਹ ਕਿਆ ਜਿਹਾ
ਥੋੜਾ ਮੋਟਾ ਹੀ ਪੀਸ ਜਿਹਾ।
ਇਹਦੇ ਵਾਲ ਜੇ ਕਿਹੋ ਜਿਹੇ ਨੇ ਵਾਲ। ਟਿਕ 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 ਟਿਕ।
ਤੇ ਪਾਪਾ ਬਣਾਉਣਗੇ ਸਬਜ਼ੀ ਤੇ ਮੈਂ ਬਣਾਉਂਗੀ ਰੋਟੀ।
ਪਹਿਲੀ ਵਾਰ ਖਾਉਂਗੇ ਪਾਪਾ ਦੇ ਬਣੇ ਹੱਥ ਦੀ ਸਬਜ਼ੀ।
ਮੁਰਗਾ, ਹਰਾ ਮੁਰਗਾ ਉਹ ਵੀ।
ਹਰਾ ਮੁਰਗਾ।
Green chicken.
ਜਿਹਨੇ ਖਾਣਾ ਜਲਦੀ ਜਲਦੀ ਆ ਜਾਓ, ਟੇਸਟੀ ਟੇਸਟੀ।
ਹਾਂ, ਕੀ ਹੈ ਇਹ? ਹਰਾ ਮੁਰਗਾ।
ਹਰਾ ਮੁਰਗਾ।
ਗ੍ਰੀਨ ਚਿਕਨ।
ਨਾਨੀ ਨੂੰ ਨਾਨੀ ਨੂੰ ਵੀ ਨੀ ਬਣਾਉਣੀ ਆਉਂਦੀ। ਨਾਨੂ ਨੂੰ ਨਾਨਾ ਤੁਹਾਡਾ ਵੱਟ ਕੱਢ ਦਿੰਦਾ ਡੈਡੀ ਦਾ, ਇੰਨੀ ਸਵਾਦ।
ਨਾਨੂ ਨੂੰ ਬਣਾਉਣੀ ਆਉਂਦੀ ਹੈ।
ਇੱਕ ਇਹਦੀ ਸਬਜ਼ੀ, ਇੱਕ ਡੈਡੀ ਕੱਚੇ ਕੇਲਿਆਂ ਦੀ ਸਬਜ਼ੀ, ਇੰਨੀ ਸਵਾਦ ਮੇਰੇ ਡੈਡੀ, ਬਹੁਤ ਜ਼ਿਆਦਾ ਟੇਸਟੀ।
ਕੱਚੇ ਕੇਲਿਆਂ ਦੀ ਸਬਜ਼ੀ ਵੀ ਹੁੰਦੀ ਆ।
ਕਹੀ ਕਦੇ ਕਿਆ ਹਾਂ ਕਿ ਕੱਚੇ ਕੇਲਿਆਂ ਦੀ ਸਬਜ਼ੀ, ਕੱਚੇ ਕੇਲਿਆਂ ਦੀ ਸਬਜ਼ੀ ਆਪਾਂ ਹਨਾ ਡੈਡੀ ਨੂੰ ਕਹਾਂਗੇ ਵੀ ਡੈਡੀ ਬਣਾ ਕੇ ਖਵਾਉਣਾ।
ਨਾਨੂ ਨੂੰ ਨਾਨੂ ਨੂੰ ਕਹਾਂਗੇ, ਨਾਨਾ ਜੀ ਬਣਾ ਕੇ ਦਿਓ। ਦੇਖੋ ਮੰਮਾ ਜੀ
ਇੰਨੀ ਟੇਸਟੀ, ਇੰਨੀ ਟੇਸਟੀ ਹੁੰਦੀ ਆ ਕੱਚੇ ਕੇਲਿਆਂ ਦੀ ਡੈਡੀ ਦੀ ਸਬਜ਼ੀ।
ਬਰਤਨ ਵਾਸ਼ ਕਰਦੇ ਨੇ।
ਇੱਕ ਇਹਦੀ ਕਟਹਲ ਦੀ, ਇਹ ਤੇ ਇਹ ਦੋ ਤਰ੍ਹਾਂ ਇਹ ਬਣ ਜਾਂਦਾ, ਇਹ ਦੂਏ ਰੋਟ ਵੀ ਬਣਦਾ ਇਹ, ਮਤਲਬ ਕਿ ਪਹਿਲਾਂ ਫਰਾਈ ਕਰਕੇ ਫਿਰ ਬਾਅਦ ਚੋਂ ਗ੍ਰੇਵੀ ਵਾਲਾ ਵੀ ਬਣ ਜਾਂਦਾ ਇਹ, ਤੇ ਸੁੱਕਾ ਜਿਹਾ ਵੀ ਬਣ ਜਾਂਦਾ।
ਆਪਾਂ ਕਿਹੜਾ ਬਣਾਉਣਾ? ਆਪਾਂ ਗ੍ਰੇਵੀ ਵਾਲਾ ਬਣਾਵਾਂਗੇ।
ਸੱਚੀ ਇਹ ਚਿਕਨ ਵਾਂਗੂ ਹੀ ਹੁੰਦਾ। ਉਹ ਟੇਸਟ ਨਹੀਂ ਮੈਨੂੰ ਪਤਾ ਵੀ ਉਹੋ ਜਿਹਾ ਹੁੰਦਾ ਕਿ ਨਹੀਂ, ਜਿਵੇਂ ਉਹਦੇ ਨਹੀਂ ਟੇਸਟ ਜਿਹਾ।
ਗ੍ਰੇਵੀ ਵਾਲਾ ਬਣਾਵਾਂਗੇ। ਜੇ ਮੈਨੂੰ ਦੇਖ ਲਿਓ।
ਨਾ ਚਿਕਨ ਥੋੜੀ ਆ, ਤਾਂ ਸਬਜ਼ੀ ਆ।
ਨਹੀਂ ਹੈਗੀ ਤੇ ਸਬਜ਼ੀ, ਮੈਨੂੰ ਉਹੋ ਜਿਹੀ ਫੀਲਿੰਗ ਨਹੀਂ ਆਉਣੀ ਚਾਹੀਦੀ।
ਮੈਂ ਤਾਂ ਤੂੰ ਪਹਿਲਾਂ ਤਾਂ ਇੰਨਾ ਸਵਾਦ ਲਾ ਲੱਗੇ ਦੇਖਿਆ, ਹੁਣ ਛੱਡਤਾ, ਹੁਣ ਕੋਈ ਮੈਨੂੰ ਫੀਲਿੰਗ ਨਹੀਂ ਆਉਣੀ ਚਾਹੀਦੀ। ਪਹਿਲਾਂ ਤਾਂ ਸਵਾਦ ਆ ਲੱਗ ਕੇ ਖਾਂਦੀ ਪਾਪਾ ਤੋਂ ਮੰਗਾ ਮੰਗਾ ਕੇ।
ਕਿਆ?
ਪਾਪਾ ਉਹ ਜੋ ਮੁਰਗਾ ਖਾਣ ਨੂੰ ਜੀ ਕਰਦਾ ਹੈ।
ਹੁਣ ਨਹੀਂ ਪਰ ਮੈਂ ਖਾਂਦੀ।
ਉਹਨਾਂ ਖਾਣਾ ਕਿਉਂ ਜੀ?
ਬਹੁਤ।
ਸਵੇਰੇ ਰਾਤ ਉੱਠ ਕੇ ਪਾਣੀ ਦਾ ਗਲਾਸ ਪੀਆ ਕਰੋ ਸਾਰੇ ਜਾਣੇ ਦੋ ਦੋ। ਅੱਛਾ, ਮੈਨੂੰ ਵੀ ਦਿਆ ਕਰੋ ਨਾਲੇ।
ਕਿਉਂ? ਗਰਮ ਪਾਣੀ?
ਹੋਰ ਸਵੇਰ ਦੀ ਗਰਮੀ ਪਈ ਵੀ ਆ, ਗਰਮ ਪਾਣੀ ਕੀ ਠੰਡਾ ਪਾਣੀ ਪੀ ਲਓ।
ਉਹ ਨਹੀਂ, ਉਹਦੇ ਨਾਲ ਨਹੀਂ,
ਮੈਂ ਪਹਿਲਾਂ ਦ- ਕਈ ਦਿਨ ਹੋ ਗਏ, ਪਹਿਲਾਂ ਇੰਨੇ ਦਿਨ ਹੋ ਗਏ ਪਹਿਲਾਂ ਸਟਾਰਟ ਕਰਤਾ ਸੀ, ਮੈਂ ਉੱਠ ਕੇ ਪਾਣੀ ਪੀ ਲੈਂਦੀ ਸੀ ਚਾਹ ਤੋਂ ਪਹਿਲਾਂ ਪਹਿਲਾਂ, ਹੁਣ ਫੇਰ ਹਟ ਗਈ, ਹੁਣ ਫੇਰ ਜੀ ਕਰਦਾ।
ਠੰਡਾ ਪਾਣੀ ਪੀ ਲਾਂਗੇ, ਗਰਮ ਪਾਣੀ ਨਹੀਂ ਪੀਣਾ। ਆ ਮੁਰਗਾ ਚੱਲ ਜਾ ਮੁਰਗਾ।
ਕੋਈ ਨਾ ਧੋਣਾ ਹੀ ਆ,
ਵਾਸ਼ ਕਰ ਦਿੰਦੇ ਆ।
ਵਾਸ਼ ਕਰਕੇ ਫੇਰ ਇਹ ਬਣਾਵਾਂਗੇ। ਇਹ ਕਿਹੜਾ ਹੁਣ ਬਣਾਉਣਾ
ਆਲੂ ਬਣਾਉਣਾ।
ਹੁਣੇ ਬਣਾ ਹੁਣੇ ਬਣਾ
ਹੈ? ਨਹੀਂ ਨਹੀਂ ਨਹੀਂ, ਹੁਣ ਨਹੀਂ ਬਣਨਾ, ਸਵੇਰੇ ਬਣਾਵਾਂਗੇ।
ਪਾਪਾ ਨੂੰ ਆਏ ਹੋਏ ਮੈਂ ਮੈਂ ਖਾਵਾਂ।
ਸਵੇਰੇ ਬਣਾਵਾਂਗੇ, ਪੂਰੀ ਰੀਝ ਨਾਲ ਬਣਾਉਂਗੀ ਸਵੇਰੇ ਮੈਂ, ਨਾਲੇ ਰੈਸਪੀ ਸ਼ੇਅਰ ਕਰਾਂਗੀ। ਹੁਣ ਤਾਂ ਫਿਰ ਉਹ ਛੇਤੀ ਛੇਤੀ ਜੀ ਚ।
ਹੁਣ ਤਾਂ ਹੈਗੀ ਹੈ ਸਬਜ਼ੀ, ਬਹੁਤ ਸਵਾਦ ਬਣੀ ਹੋਈ ਹੈ ਪਾਪਾ।
ਹੁਣ ਬਣਾ ਲਾ, ਕੀ ਹੈ?
ਨਹੀਂ ਨਹੀਂ, ਹੁਣ ਨਹੀਂ ਬਣਾਉਣਾ ਹੈਗਾ।
ਆ ਦੇਖੋ ਗਾਇਸ।
ਹੁਣ ਬਣਨ ਨੂੰ ਕਿਹਦਾ ਟਾਈਮ ਲੱਗਣਾ?
ਤਾਂ ਹੀ ਕਹਿੰਦੀ ਵੀ ਸਵੇਰੇ ਬਣਾਵਾਂਗੇ, ਸਵੇਰੇ ਆ ਰੀਝ ਨਾਲ ਬਣਾਉਂਗੀ।
ਨਹੀਂ ਪਾਪਾ ਦੇਖੋ ਵਿਚਾਰੇ ਮੰਮਾ ਦੀ ਹੈਲਪ ਕਰ ਰਹੇ ਆ।
ਫੇਰ ਅੱਜ ਮੈਂ ਆਉਂਗੀ, ਪਤਾ ਮੇਰੇ ਲੱਤਾਂ ਕਿੰਨੀਆਂ ਦਰਦ ਕਰਦੀਆਂ ਨੇ ਨਾਲੇ ਮੇਰੇ ਤੋਂ ਘੱਟ ਨਹੀਂ ਹੁੰਦਾ।
ਹਮ
ਪਾਪਾ ਨੂੰ ਪੁੱਛ ਲਾ ਵੀ ਕਿੰਨਾ ਔਖਾ ਕੱਟਣਾ ਇਹ, ਇਹ ਬਹੁਤ ਔਖਾ ਕੱਟ ਹੁੰਦਾ ਏ।
ਦਿਖ ਹੀ ਰਿਹਾ ਹੈ ਕੁਛ। ਬਣਾਏ ਤੋਂ ਬਾਅਦ ਇਹਨਾਂ ਨੇ ਸੌਫਟ ਹੋ ਜਾਣਾ।
ਹੁਣ ਹੁਣ ਅੱਧੇ ਲੋਕਾਂ ਨੇ ਨਾ ਵਲੌਗ ਦੇਖ ਕੇ ਕਹਿਣਾ, ਹਰਜੀਤ ਤਾਂ ਸਬਜ਼ੀਆਂ ਵੀ ਕੱਟ ਕੱਟ ਕੇ ਦਿੰਦਾ ਹੈ ਮਨੀ ਨੂੰ।
ਹੈ ਜਿਹੜੇ ਆਪਾਂ ਤੋਂ ਲੱਗਦੇ ਆ, ਜਿਨ੍ਹਾਂ ਨੂੰ ਆਦਤ ਆ ਗੱਲਾਂ ਬਣਾਉਣ ਦੀ, ਜਿਨ੍ਹਾਂ ਨੂੰ ਜਿਨ੍ਹਾਂ ਨੂੰ ਮੰਨ ਲਓ ਵੀ ਛੋਟੀਆਂ ਛੋਟੀਆਂ ਗੱਲਾਂ ਜਾਣ ਕੇ ਫੜ ਕੇ ਬਣਾਉਣੀਆਂ ਹੁੰਦੀਆਂ ਨੇ। ਜੇ ਜਿਵੇਂ ਹੁਣ ਆਪਾਂ ਮਾੜੇ ਜਿਹਾ ਲੜ ਵੀ ਪੈਂਦੇ ਆ ਤਾਂ ਵੀ ਉਹ ਵੀ ਗੱਲ ਚੱਕਣੀ ਹੁੰਦੀ ਹੈ ਤਾਂ ਲੜਦੇ ਨੇ। ਜੇ ਹੁਣ ਹੁਣ ਇੱਕਣ ਕਹਿਣਗੇ, ਹਰਜੀਤ ਤਾਂ ਸਬਜ਼ੀਆਂ ਬਣਾ ਬਣਾ ਕੇ ਦਿੰਦਾ, ਕੱਟ ਕੱਟ ਕੇ ਦਿੰਦਾ, ਮਨੀ ਨੂੰ ਕੀ ਕੰਮ ਕਰਨਾ ਔਖਾ ਏ? ਮਨੀ ਨੂੰ ਤਾਂ ਚੱਕ ਕੇ ਤੜਕਾ ਲਾਉਣਾ ਬਸ, ਕੱਟ ਕੇ ਤਾਂ ਹਰਜੀਤ ਦਿੰਦਾ।
ਦੱਸੋ ਪਾਪਾ, ਤੁਸੀਂ ਕੁਝ ਬੋਲੋਗੇ?
ਹਾਂ,
ਹਾਂ,
ਕੀ ਆ?
ਮੈਂ ਬੋਲਣਾ ਵੀ ਕਿਸੇ ਦਾ ਮੂੰਹ ਥੋੜਾ ਫੜ ਲੈਂਗੇ।
ਪਾਪਾ ਦਾ ਜ਼ੋਰ ਬਹੁਤ ਲੱਗ ਰਿਹਾ।
ਐਸਾ ਚੱਲ ਇੱਧਰ ਨੂੰ ਆਪਣੇ ਰਿਸ਼ਤੇ ਰਿਸ਼ਤੇਦਾਰ ਕਹਿੰਦਾ ਸੌਰੀ ਵੀ ਜੋ ਵੀ ਰਹੇ ਲੱਗ ਲਓ ਕੋਈ ਵੀ ਆ ਚਾਹੇ ਹੈਗੇ ਜਿਹੜੇ ਚਾਰ ਪੰਜ ਜਿਹੜੇ ਜ- ਚਾਰ ਪੰਜ ਕੁ ਜਾਣੇ ਆ ਜੀ ਗੰਦੀ ਸੋਚ ਵਾਲੇ ਮਾਲਕ, ਉਹਨਾਂ ਨੇ ਵੀਡੀਓ ਦੇਖ ਕੇ ਕਹਿਣਾ ਫਿਰ ਹਰਜੀਤ ਤਾਂ ਆਪਣੀ ਘਰ ਵਾਲੀ ਨੂੰ ਸਬਜ਼ੀਆਂ, ਹਰਜੀਤ ਤਾਂ ਕੰਮ ਵੀ ਕਰਦੀ ਆ।
ਹਾਂਜੀ ਹਾਂਜੀ ਆ ਹਮ, ਆਏ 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 ਹਾਏ ਬੇਚਾਰੇ ਪਾਪਾ।
ਮੈਂ ਕਿਹੜਾ ਮੁੱਕਰਦੀ ਆ? ਕਰ ਕਰ ਦਿੰਦੇ ਨੇ ਪਾਪਾ।
ਪਹਿਲਾਂ ਦੱਸੋ ਵੀ ਇਹ ਕੀ ਕਰ ਰਹੇ ਹੋ ਤੂੰ ਤੁਸੀਂ ਕੀ ਕਰ ਰਹੇ ਹੋ?
ਮੈਂ ਕਰ ਰਹੀ ਹਾਂ ਜੀ ਬਰਤਨ ਵਾਸ਼। ਕਰ ਦਿੰਦੇ ਨੇ ਪਾਪਾ, ਉਦੋਂ ਕਰਦੇ ਨੇ ਜਦ ਮੈਂ ਬਹੁਤ ਜ਼ਿਆਦਾ ਬਿਮਾਰ ਹੁੰਦੀ ਹਾਂ, ਉਦੋਂ ਪਾਪਾ ਭਾਂਡੇ ਵੀ ਮਾਂਜ ਦਿੰਦੇ ਨੇ। ਝਾੜੂ ਪੋਚਾ ਤਾਂ ਨਹੀਂ ਹੁਣ ਲਾਉਂਦੇ ਤੁਸੀਂ, ਹੈ ਨਾ?
ਪਹਿਲਾਂ ਅਸੀਂ ਛੋਟੇ ਹੁੰਦੇ ਸੀ,
ਛੋਟੇ ਹੁੰਦੇ ਵੀ ਜ਼ਿਆਦਾ ਲਾ ਦਿੰਦੇ ਸੀ ਝਾੜੂ ਪੋਚਾ, ਹੁਣ ਤਾਂ ਬਿਲਕੁਲ ਵੀ ਨਹੀਂ। ਮੈਂ ਕਹਿੰਦੀ ਕਿੰਨੇ ਸਾਲ ਹੀ ਹੋ ਗਏ ਪਾਪਾ ਨੂੰ।
ਜਦ ਤੁਸੀਂ ਇੱਕ ਵਾਰ ਬਿਮਾਰ ਹੋ ਗਏ, ਜਦ ਵੀ ਪਾਪਾ ਨੇ ਸਾਨੂੰ ਬਣਾ ਕੇ ਦੇਣੀ ਆ, ਕਦੇ ਮੈਗੀ ਕਦੇ ਚੌਲ।
ਚੌਲ ਬਣਾਉਣੇ ਆਉਂਦੇ ਨੇ ਤੇ ਪਾਪਾ ਨੂੰ ਹੋਰ ਕੁਝ ਨਹੀਂ ਕੰਮ ਕਰਨਾ ਆਉਂਦਾ ਜੀ। ਇਹ ਆਪਣਾ ਭੁਲੇਖਾ ਕੱਢ ਦੋ ਜਿਹੜੇ ਚਾਰ ਪੰਜ ਜਾਣੇ ਹੈਗੇ ਆ, ਜਿਹਨਾਂ ਦੀ ਗੰਦੀ ਸੋਚ ਆ ਵੀ ਹਾਂ ਹਰਜੀਤ ਕੰਮ ਕਰਦਾ। ਹਰਜੀਤ ਹਰਜੀਤ ਕੰਮ ਕਰਦੇ ਨੇ ਜਦੋਂ ਸਹਿਜ ਨਹੀਂ ਛੋਟੇ ਸੀਗੇ ਬਹੁਤ, ਉਦੋਂ ਕਰ ਦਿੰਦਾ ਸੀਗਾ।
ਮੈਂ ਕਿੱਥੇ ਕੰਮ ਕਰਦਾ?
ਹੁਣ ਤਾਂ ਹਰਜੀਤ ਡੱਕਾ ਨਹੀਂ ਚੱਕਦਾ ਨਾ ਮੈਨੂੰ ਹਰਜੀਤ ਨਾ ਮੈਨੂੰ ਨਾ ਮੈਨੂੰ ਵਧੀਆ ਲੱਗਦਾ ਕਿਸੇ ਦਾ ਕੰਮ ਕਰਿਆ ਹੋਇਆ।
ਸਹਿਜ ਦੇ ਪਾਪਾ।
ਉਦੋਂ ਮਜਬੂਰੀ ਹੁੰਦੀ ਸੀ, ਮਜਬੂਰੀ ਚ ਕਿਉਂਕਿ ਬੱਚੇ ਛੋਟੇ ਹੁੰਦੇ ਸੀ।
ਆ ਦੇਖੋ ਗਾਇਸ, ਆ ਬੈਠੇ ਅਭਿਜੋਤ ਸਿੰਘ, ਇਧਰ ਫੇਸ ਕਰ। ਦੇਖੋ ਗਾਇਸ, ਪਾਪਾ ਤਾਰ ਰਹੇ ਆ ਲਾਲਾਂ।
ਮੈਂ ਤਾਂ ਆਪ ਲੱਗ ਗਿਆ ਨਾ ਤੇ ਹੁਣ ਚਿਪ ਚਿਪ ਜਿਹਾ ਕਰੀ ਜਾਂਦਾ, ਪੂਰੇ ਲੱਗ ਗਿਆ।
ਦਿਖਾਇਓ।
ਨਹੀਂ, ਇਹ ਸਬਜ਼ੀ ਖਾਣ ਚ ਸਵਾਦ ਆਉਂਦੀ ਆ, ਕੱਟਣ ਚ ਗੰਦੀ ਬਹੁਤ ਆ।
ਕੱਟਣ ਚ ਗੰਦਾ।
ਹੱਥ ਦੇਖੋ ਸਾਰੇ ਖਰਾਬ ਹੋ ਜਾਂਦੇ ਨੇ ਬਹੁਤ ਜ਼ਿਆਦਾ। ਕੱਟੀ ਕਟਾਈ ਲਿਆਵੇ, ਇਹਦੇ ਪਾਪਾ ਲੈ ਕੇ ਨਹੀਂ ਆਏ, ਉਰੇ ਤੋਂ ਹੀ ਲੈ ਕੇ ਆਏ ਆ ਲਲਹੇੜੀ ਰੋਡ ਤੋਂ, ਜਿਨ੍ਹਾਂ ਤੋਂ ਅਸੀਂ ਸਬਜ਼ੀ ਲੈਂਦੇ ਆ। ਵੈਸੇ ਉੱਥੇ ਮੰਡੀ ਵਿੱਚ ਕਾਫੀ ਜ਼ਿਆਦਾ ਕੱਟਿਆ ਕਟਾਇਆ।
ਇਹਨੇ ਕੋਈ ਫਰੂਟ ਵਰਗੀ ਆ ਮੰਮਾ, ਕਿਹੜਾ ਫਰੂਟ ਆ ਉਹ ਜਿਹੜਾ ਮੈਂ ਖਾਂਦੀ ਨਹੀਂ ਹੈਗੀ?
ਬਸ ਆ ਨੇ ਬਹਾਨਾ ਲਾਉਣਾ ਦੀ, ਦੇਖ ਲਓ ਹੁਣ ਇਹ ਲੱਗ ਗਈ, ਪਹਿਲਾਂ ਹੀ ਕਰਨ ਲੱਗ ਗਏ।
ਨਹੀਂ, ਉਹ ਨਹੀਂ, ਖੁਸ਼ਬੂ ਕਹਿ ਰਹੀ ਆ ਮੈਂ।
ਨਹੀਂ ਨਹੀਂ ਤਾਂ ਲੱਗ ਗਈ ਸ਼ਾਇਦ ਤਾਂ।
ਨਹੀਂ, ਖੁਸ਼ਬੂ ਕਹਿ ਰਹੀ ਹਾਂ ਮੈਂ, ਖੁਸ਼ਬੂ ਦੀ ਉਹਦੇ ਵਰਗੀ ਆਈ।
ਖੁਸ਼ਬੂ ਤੈਨੂੰ ਮੈਂ ਦਿੰਦਾ, ਖੜ ਜਾ। ਆਪਾਂ ਨੂੰ
ਪਾਪਾ ਕਹਿੰਦੇ ਖੁਸ਼ਬੂ ਤੈਨੂੰ ਆਇਆ ਰਾਤ ਨੂੰ।
ਪਾਪਾ ਰਾਤ
ਇੱਧਰ ਨੂੰ ਕਰਕੇ ਦੱਸਿਆ ਕਿਹੜੀ ਖੁਸ਼ਬੂ ਦਾ ਚਾਹੀਦਾ।
ਖੁਸ਼ਬੂ ਇਹਨੂੰ ਵਧੀਆ ਦਿੰਦਾ, ਸਪੈਸ਼ਲ ਪ੍ਰੋਜੈਕਟ ਵਾਲੀ।
ਮੈਨੂੰ ਨਹੀਂ, ਮੈਨੂੰ ਨਹੀਂ, ਮੈਂ ਥੋੜੀ,
ਤੂੰ ਕਿਉਂ ਤੂੰ ਬਾਹਰ ਲੱਗ
ਬਲਕਿ ਬਲਕਿ ਮੈਂ ਔਰ ਪਾਪਾ ਕਰਦੇ।
ਤੇਰੀ ਤਾਂ ਡਿਮਾਂਡ ਆ।
ਨਾ ਜੀ, ਮੈਂ ਤੇ
ਸਹਿਜਵੀਰ ਕੌਰ।
ਮੈਂ ਤਾਂ ਸਭ ਖੁਦ ਕਰਦੀ ਆ ਮੰਮਾ।
ਹਲੇ ਵੀ ਹੈਗੀ ਆ। ਧੋਣਾ?
ਕੀ ਆ ਬੜੇ ਮੈਂ ਦੋ ਦੋ ਲੈਣ ਦੋ ਨਾ। ਹਾਏ ਹਾਏ,
ਹਾਏ, ਆ ਕੀ ਕਰਤਾ?
ਧੋਣਾ ਨਹੀਂ?
ਨਹੀਂ, ਇਹ ਤਾਂ ਸਵੇਰੇ ਧੋਊਂਗੀ।
ਸਵੇਰੇ ਤਾਂ ਬਣਾਣੀ ਆ।
ਹੁਣ ਬਣਾ
ਉਹ ਭਾਈ ਬਣਾ ਦੂੰ ਮੈਂ ਆਪੇ ਬਾਅਦ ਵਿੱਚ ਆਰਾਮ ਨਾਲ ਬਣਾਉਂਗੀ ਇਹਨੂੰ ਸਵੇਰੇ।
ਪਾਪਾ ਹਜੇ ਵੀ ਨਹੀਂ ਉਤਰਿਆ।
ਦਿਆ ਮਾੜਿਆ, ਪਤਾ ਕੀ ਕਰੋ, ਪਹਿਲਾਂ ਨੂੰ ਧੋ ਕੇ ਤੇਲ ਲਾ ਲਿਓ ਬਾਅਦ ਚੋਂ ਫੇਰ।
ਇਹ ਕੀ ਉਤਰਦਾ ਹੀ ਨਹੀਂ ਹੈਗਾ।
ਨਾ ਮੈਂ ਟਾਈਮ ਵੀ ਥੋੜੀ ਆ ਲੈ, ਆ ਲੈ।
ਮੈਂ ਤਾਂ ਕਾਹਤੋਂ ਲੈਂਦੇ ਆ?
ਲਓ ਜੀ, ਹੁਣ ਆਪਾਂ ਲੱਗੇ ਆ ਰੋਟੀ ਬਣਾਉਣ।
ਕੱਪੜੇ ਨਾਲ ਕਰ ਲਓ ਕਿਸੇ ਨਾਲ ਤਾਂ।
ਸਾਡੇ ਅਵੀਜੋਤ ਸਿੰਘ।
ਆ ਮੈਂ ਤਾਰਦੀ ਆ, ਦੇਖੋ ਪਾਪਾ, ਮੇਰੇ ਕੋਲ ਗੰਮ ਵਾ।
ਆਪਾਂ ਸਵੇਰੇ ਬਣਾਈ ਸੀਗੀ ਜੀ ਆਲੂਆਂ ਦੀ ਚਟਣੀ ਜੀ, ਉਹੀ ਖਾ ਲੈਣੀ ਆ ਹੁਣ। ਤੇ
ਲਾਲ ਹੋ ਗਏ ਪਾਪਾ ਤੁਹਾਡੇ ਹੱਥ।
ਮੇਰੇ ਤਾਂ ਆਪ ਇੱਕ ਗਰਮ ਪਾਣੀ ਨਾਲ ਗਰਮ ਪਾਣੀ ਨਾਲ ਧੋਂਦੇ ਤੂੰ, ਠੰਡੇ ਨਾਲ ਕਾਹਨੂੰ ਧੋਣੇ ਆ?
ਠੰਡਾ ਹੈ। ਗਰਮ ਪਾਣੀ ਨਾਲ ਸਾਫ਼।
ਆਹ ਕਿੰਨਾ ਦੇਖ ਲਾ ਕਰ ਗਏ ਲਪੇਟ ਦੇ ਸ਼ੰਖ ਉੱਤਰ ਗਿਆ।
ਹਾਂ, ਉਤਰ ਗਿਆ, ਉਤਰ ਗਿਆ, ਉਤਰ ਗਿਆ। ਉਹ ਦੇਖੋ ਕਰਦਾ
ਬਸ ਇੱਕਣਾ ਹੁੰਦਾ, ਗੰਦਾ ਜਿਹਾ ਹੋ ਜਾਂਦਾ ਇਹਦੇ ਨਾਲ। ਅੱਜ ਤਾਂ ਜੀ ਮੇਰੀਆਂ ਲੱਤਾਂ ਨੇ ਬੱਸ ਕਰਾਈ ਪਈ ਆ ਕੱਲ ਦੀਆਂ ਬਹੁਤ।
ਬਹੁਤ
ਮੇਰੇ ਠੰਡ ਠੰਡ ਆਹੀ ਹਾਲ ਰਹਿਣਾ। ਜੇ ਤਾਂ ਹੁਣ ਧੁੱਪ ਨਿਕਲਣ ਲੱਗ ਜਾਵੇ ਫੇਰ ਨਹੀਂ ਮੈਨੂੰ ਇੰਨੀ ਪ੍ਰੋਬਲਮ ਹੁੰਦੀ ਹੈਗੀ, ਧੁੱਪਾਂ ਨਾਲ ਠੀਕ ਰਹਿੰਦੀ ਆ। ਤੇ ਬਸ ਜਦੋਂ ਠੰਡ ਹੋ ਜਾਂਦੀ ਹੈ, ਇਸੇ ਕਰਕੇ ਮੈਨੂੰ ਠੰਡ ਨਹੀਂ ਪਸੰਦ ਹੈਗੀ ਬਿਲਕੁਲ ਵੀ। ਅਭਿਜੋਤ ਸਿੰਘ ਬੈਠਾ ਹੀ ਚੁੱਪ ਚਪੀਤਾ। ਉਹ ਵੀ ਅਭਿਜੋਤ ਕੀ ਕਰਦਾ ਬੈਠਾ?
ਹਾਂਜੀ।
ਸਬਜ਼ੀ ਖਾਣੀ ਆ ਤੇ ਤਾਂ ਆਪਾਂ ਦੀ ਅਸੀਂ ਤਾਈ ਵੀਡੀਓ ਘੱਟ ਬਣਾਉਂਦੇ ਹੁੰਦੇ ਆ, ਫਿਰ ਇਹ ਬੋਲਦੇ ਆ ਜ਼ਿਆਦਾ, ਇਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਕੀ ਕੀ ਬੋਲਣਾ, ਚੱਕ ਦਿੰਦੇ ਨੇ ਫੱਟੇ। ਹਾਂ, ਤੇ ਉਹ ਬਨਾਨਾ ਦੇ ਦੋ ਉਹਨਾਂ ਨੂੰ।
ਮੰਮਾ ਗੱਲ ਕਰਤਾ, ਤੁਸੀਂ ਨਹੀਂ ਬੋਲ ਸਕਦੇ, ਪਾਪਾ ਬੋਲ ਸਕਦੇ ਆ।
ਸੱਚੀ ਸੱਚੀ ਮੁਕਸੀ ਹੈ।
ਆ ਵੀ ਦੇਖ ਲਾ, ਫਿਰ ਬਾਅਦ ਚ ਪਤਾ ਮੰਮਾ ਵੀ ਨੂੰ ਹਟਾ ਲਓ ਹੁਣ।
ਸੱਚੀ ਮੁਕਸੀ ਹੈ।
ਤੇ ਭਾਈ ਸਹਿਜਾ ਉਹਨਾਂ ਨੂੰ ਬਨਾਨਾ ਦੇ ਕੇ ਆ।
ਮੁਕਸੀ ਬਣਾਣਾ
ਪਾਪਾ ਨੂੰ ਹੱਥ ਨਾਲ ਖਿਲਾ ਦੇਣਗੇ, ਉਹ ਪਿਆ ਉਹਦੇ ਕੱਟਿਆ ਹੋਇਆ।
ਨਾ ਨਾ। ਹੈਪੀ ਮੁਕਸੀ ਦਾ ਕਲਾਸ ਸੇਮ ਟੂ you.
ਪਾਪ ਪਾਪਾ
ਨਹੀਂ ਹੈਗਾ।
ਅੱਜ ਤਾਂ ਮਾੜੀ ਜੀ ਧੁੱਪ ਨਿਕਲ ਗਈ ਸੀਗੀ ਥੋੜੀ ਜੀ ਬਸ, ਪਰ ਜਦੇ ਚਲੇ ਗਈ। ਕੱਪੜੇ ਤਾਂ ਨਹੀਂ ਸੁੱਕੇ ਹੈਗੇ, ਕੱਪੜੇ ਤਾਂ ਹੁਣ ਕੱਲ ਤੱਕ ਚੰਗੀ ਤਰ੍ਹਾਂ ਤਾਂ ਕੱਲ ਤੱਕ ਸੁੱਕਣਗੇ। ਨਾ ਸਾਤੋਂ ਸੈਰ ਕਰਨ ਜਾ ਹੁੰਦਾ ਕਿਉਂਕਿ ਠੰਡ ਇੰਨੀ ਆ, ਨਿਕਲਣ ਨੂੰ ਦਿਲ ਨਹੀਂ ਕਰਦਾ। ਗਗਨ ਵੀ ਵਿਚਾਰੀ ਹੁਣ ਦੋ ਦਿਨ ਹੋ ਗਏ। ਅੱਜ ਮੈਂ ਕਾਲ ਕਰੀ ਸੀਗੀ, ਕਹਿੰਦੀ ਬਿਮਾਰ ਆਂ ਦੀਦੀ ਮੈਂ, ਬੁਖਾਰ ਚੜ੍ਹਦਾ ਕਹਿੰਦੇ ਉਹਨੂੰ ਵੀ।
ਕਿਉਂਕਿ ਮੌਸਮ ਜਾਂਦੀ ਹੈ ਇੱਕ ਤਾਂ ਪੜ੍ਹਾਉਣ, ਇੱਕ ਦਿਨ ਦੀ ਤਾਂ ਕਹਿੰਦੀ ਛੁੱਟੀ, ਪਰ ਜ਼ਿਆਦਾ ਕਾਲਜ 'ਚ ਦਿੰਦੇ ਵੀ ਨਹੀਂ ਹੈਗੇ, ਤਾਂ ਕਰਕੇ ਇੱਕ ਦਿਨ ਤਾਂ ਫਿਰ ਉਹਨੇ ਕਰ ਲਈ ਸੀ ਕਹਿੰਦੀ, ਤਾਂ ਕਰਕੇ ਦੀਦੀ ਕਹਿੰਦੀ ਫਿਰ ਜ਼ਿਆਦਾ ਨਹੀਂ ਛੁੱਟੀ ਦਿੰਦੇ ਹੈਗੇ ਕਾਲਜ ਵਾਲੇ। ਪੜ੍ਹਾਉਣ ਜਾਂਦੀ ਆ, ਫਿਰ ਤੁਹਾਨੂੰ ਪਤਾ ਰੋਜ਼ ਦੀ ਡਿਊਟੀ ਆ, ਉਹ ਤਾਂ ਕਰਨੀ ਪੈਂਦੀ ਆ ਜੀ ਫਿਰ ਤਾਂ, ਚਾਹੇ ਬਿਮਾਰ ਹੋ ਚਾਹੇ ਜੋ ਮਰਜ਼ੀ ਹੋਵੇ। ਇੱਕਣੇ ਜੀ ਹਾਊਸ ਵਾਈਫ ਦੀ ਆ, ਚਾਹੇ ਬਿਮਾਰ ਹੋਵੇ, ਚਾਹੇ ਲੱਤਾਂ ਦੁਖਣ, ਚਾਹੇ ਸਿਰ ਦੁਖੇ, ਚਾਹੇ ਢਿੱਡ ਦੁਖੇ, ਉੱਠ ਕੇ ਕੰਮ ਤਾਂ ਕਰਨੇ ਪੈਂਦੇ ਨੇ। ਫਿਰ ਆਪਣੇ ਆਪ ਨੂੰ ਐਂ ਹੁੰਦਾ ਬੱਚੇ ਭੁੱਖੇ ਹੋਣਗੇ, ਬੱਚਿਆਂ ਕਰਕੇ ਉੱਠ ਕੇ ਫਿਰ ਕਰਨਾ ਪੈਂਦਾ ਕੰਮ ਕਾਰ। ਪਰ ਅੱਜ ਮੇਰੀ ਬੱਸ ਬਹੁਤ ਹੋ ਗਈ ਕੱਲ੍ਹ ਰਾਤ ਰਾਤ ਤਾਂ ਫਿਰ ਹੀਟਰ ਲਾ ਕੇ ਮੈਂ ਤਾਂ ਲੱਤਾਂ ਹੀ ਸੇਕੀਆਂ ਕਿੰਨਾ ਚਿਰ। ਨਹੀਂ ਅਸੀਂ ਲਾਇਆ ਨਹੀਂ ਸੀ ਹਜੇ ਤੱਕ, ਸਟਾਰਟ ਨਹੀਂ ਸੀ ਕੀਤਾ, ਪਰ ਰਾਤ ਫਿਰ ਇਹਦੇ ਪਾਪਾ ਨੇ ਲਾਏ ਦਿੱਤਾ। ਚਲੋ ਜੀ, ਮੈਂ ਰੋਟੀ ਬਣਾ ਲਵਾਂ, ਤੁਹਾਨੂੰ ਫਿਰ ਮਿਲਦੀ ਹਾਂ। ਰੋਟੀ ਜੀ ਆਪਾਂ ਖਾ ਲਈ ਤੇ ਹੁਣ ਸਬਜ਼ੀ ਦਾ ਢੱਕ ਦਿੰਦੇ ਕੱਟੀ ਹੋਈ।
ਨਹੀਂ, I am me, I am me.
ਰੋਟੀ ਖਾ ਲਈ, ਜਿਹੜੇ ਦੋ ਕੁ ਭਾਂਡੇ ਹੁਣ ਆਪਾਂ ਮਾਂਜ ਦਾਂਗੇ।
ਔਰ
ਸਹਿਜ ਬਾਹਰ ਕੁੰਡਾ ਲਾਇਆ ਹੁੰਦਾ।
ਮੇਰਾ ਕੰਮ ਕਰੋ।
ਕੀ ਕਰਦਾ?
ਗਲਾਸ ਚ ਦੁੱਧ ਪਾ ਦੋ ਕਿ ਮੈਂ ਖੁਦ ਹੀ ਪਾਵਾਂ? ਬੋਲੋ, ਦੱਸੋ।
ਆ ਚਾਰ ਖਾ ਨਹੀਂ ਸਕਦੇ ਹੁਣ? ਕੀ?
ਗਲਾਸ ਚ ਦੁੱਧ ਮੈਂ ਆਪ ਪਾਵਾਂ ਕਿ ਤੁਸੀਂ ਪਾਉਂਗੇ?
ਦੁੱਧ ਪੀ ਲਓ, ਪਾਪਾ ਨੂੰ ਕਹ ਦੁੱਧ ਪੀ ਲਓ, ਚਾਹ ਨਹੀਂ ਰਹਿਣ ਤੋਂ ਚਾਹ ਪੀਣਾ।
ਪਾਪਾ ਨੂੰ ਚਾਹ ਪੀ ਲੈਣ ਦਿਓ, ਨਾਲੇ ਮੈਂ ਬਣਾਉਣੀ ਸਿੱਖੂੰਗੀ ਹੌਲੀ ਹੌਲੀ ਹੌਲੀ।
ਤੁਸੀਂ ਆਪਣਾ ਦੁੱਧ ਪੀ ਲਓ। ਹਾਏ ਹਾਏ, ਬਾਹਰ ਇੰਨੀ ਠੰਡ ਆ।
ਪਾਪਾ, ਥੋੜੀ ਜਿਹੀ ਪੀਣੀ ਹੈ ਕਿ ਵਾਧੂ ਪੀਣੀ ਹੈ ਚਾਹ? ਥੋੜੀ ਜਿਹੀ ਪੀਣੀ ਹੈ ਕਿ
ਤੁਸੀਂ ਪੀਣੀ ਆ? ਦੁੱਧ ਜਿਹਾ ਬਣਾ ਲਓ, ਦੁੱਧ ਪੀ ਲਓ ਫਰੈਂਡਸ, ਦੁੱਧ ਪੀ ਲਓ। ਚਲੋ ਜੀ, ਆਪਾਂ ਇਹ ਵਲੌਗ ਦੇ ਤੇ ਐਂਡ ਮਿਲਾਂਗੇ ਜੀ ਤੁਹਾਨੂੰ ਕੱਲ੍ਹ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ।
ਦੁੱਧ ਚਾਹ ਇਕੱਠਾ? ਚਾਹ ਚਾਹ
ਤੇ ਸਾਡੇ ਵਲੌਗ ਦੇ ਨਾਲ ਬਣੇ ਰਹੋ ਜੀ ਔਰ ਪਿਆਰ ਤੇ ਸਪੋਰਟ ਫੁੱਲ ਬਣਾ ਕੇ ਰੱਖਿਓ ਜੀ। ਨਾਲੇ ਹੁਣ ਮੈਂ ਕਰਦਾ ਕਿਚਨ ਸਾਫ, ਨਾਲੇ ਮੈਂ ਇਹਨਾਂ ਨੂੰ ਦੁੱਧ ਬਣਾ ਕੇ ਦੇ ਦੇਵਾਂ। ਤੇ ਮਿਲਦੇ ਹਾਂ ਜੀ ਆਪਾਂ ਮਿਲਦੇ ਹਾਂ ਜੀ ਆਪਾਂ ਕੱਲ੍ਹ ਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ।
ਚਾਹ ਬਣਾਣੀ ਹੈ।
ਓਕੇ ਜੀ, bye bye, good night.
bye bye, ਟੇਕ ਅੱਛਾ, ਗੁੱਡ ਨਾਈਟ, ਟੇਕ care.
ਓਕੇ ਜੀ, bye bye, good night, take care, bye bye.